ਅੱਜ ਦੇ ਸਮੇਂ ਦੇ ਵਿੱਚ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਲੋਕ ਸ਼ੂਗਰ ਤੋਂ ਪੀੜਤ ਨੇ ਤੇ ਸ਼ੂਗਰ ਦਾ ਜਿਹੜਾ ਲੈਵਲ ਆ ਕਦੇ ਵੱਧ ਜਾਂਦਾ ਤੇ ਕਦੇ ਘਟ ਜਾਂਦਾ, ਪਰ ਲੋਕਾਂ ਨੂੰ ਇਸ ਦੇ ਕਾਰਨਾਂ ਦਾ ਨਹੀਂ ਪਤਾ ਕਿ ਆਖਰ ਸ਼ੂਗਰ ਅਨਬੈਲੈਂਸ ਕਿਉਂ ਹੋ ਜਾਂਦੀ ਹੈ, ਕਿਉਂ ਇੱਕੋ ਦਮ ਵੱਧ ਜਾਂਦੀ ਹੈ ਤੇ ਇੱਕੋ ਦਮ ਘਟ ਜਾਂਦੀ ਹੈ। ਇਸ ਦੇ ਕੀ ਕਾਰਨ ਨੇ ਤੇ ਕਿਹੜੇ-ਕਿਹੜੇ ਲੱਛਣ ਨਜ਼ਰ ਆਉਣ ਲੱਗ ਜਾਂਦੇ ਨੇ ਕਿ ਹੁਣ ਤੁਹਾਡੇ ਸਰੀਰ ਦਾ ਜਿਹੜਾ ਸ਼ੂਗਰ ਦਾ ਲੈਵਲ ਹੈ ਉਹ ਘਟ ਰਿਹਾ ਜਾਂ ਫਿਰ ਵੱਧ ਰਿਹਾ, ਅਤੇ ਇਸ ਸ਼ੂਗਰ ਦੇ ਲੈਵਲ ਘਟਣ ਵਧਣ ਦੇ ਨਾਲ ਬੰਦੇ ਨੂੰ ਕੀ ਕੀ ਨੁਕਸਾਨ ਹੁੰਦੇ ਨੇ ਤੇ ਸਰੀਰ ਦੇ ਕਿਹੜੇ-ਕਿਹੜੇ ਅੰਗਾਂ ਦੇ ਉੱਤੇ ਇਸ ਦਾ ਅਸਰ ਪੈਂਦਾ, ਅੱਜ ਤੁਹਾਨੂੰ ਅਸੀਂ ਡਾਕਟਰ ਨਾਗੀ ਦੀ ਇਸ ਵੀਡੀਓ ਦੇ ਜ਼ਰੀਏ ਦੱਸਾਂਗੇ। ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖੋ ਤਾਂ ਕਿ ਜੇਕਰ ਤੁਹਾਡੇ 'ਚ ਅਜਿਹੇ ਲੱਛਣ ਨਜ਼ਰ ਆਉਂਦੇ ਨੇ ਤਾਂ ਤੁਰੰਤ ਆਪਣੇ ਸ਼ੂਗਰ ਦਾ ਲੈਵਲ ਜ਼ਰੂਰ ਚੈੱਕ ਕਰੋ ਤੇ ਆਪਣੇ ਖਾਣ ਪੀਣ ਦੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ।
ਅਸੀਂ ਦੇਖਿਆ ਕਿ ਜ਼ਿਆਦਾ ਰੇਸ਼ੋ ਸ਼ੂਗਰ ਦੀ। ਹੁਣ ਅੱਗੇ ਇੱਕ ਉਮਰਦਾਰ ਸੀ ਕਿ ਅੱਜ ਜਿਹੜੀ ਉਮਰ ਹੈ ਨਾ, ਉਹ ਉਹ ਰੋਗ ਸ਼ੂਗਰ ਦੇ ਵਿੱਚ ਉਮਰ ਕੋਈ ਮਾਇਨੇ ਨਹੀਂ ਰੱਖ ਰਹੀ। ਅੱਜ ਘੱਟ ਤੋਂ ਘੱਟ ਉਮਰ ਦੇ ਵਿੱਚ ਤੇ ਵੱਧ ਤੋਂ ਵੱਧ ਉਮਰ ਦੇ ਵਿੱਚ ਇਹ ਰੋਗੀ ਪਹੁੰਚ ਰਹੇ ਨੇ। ਹੁਣ ਦੇਖੋ, ਕੁਝ ਕਾਰਨ ਤਾਂ ਇਹ ਆ ਕਿ ਇਹ ਖਾਣ ਪੀਣ, ਠੀਕ ਹੈ, ਬਟ ਸਭ ਤੋਂ ਵੱਡਾ ਕਾਰਨ ਪਤਾ ਕੀ ਹੈ? ਡਰ। ਸ਼ੂਗਰ ਨੂੰ ਰੋਗ ਮੰਨਿਆ ਹੋਇਆ। ਅੱਜ ਪਤਾ ਕੀ ਹੋ ਰਿਹਾ, ਜੇ ਮੰਨ ਲਓ ਕਿਸੇ ਦਾ ਲੈਵਲ ਇੱਕ ਸੌ ਪੈਂਤੀ ਚਾਲੀ ਤਿੱਕਰ ਆ ਗਿਆ, ਡੇਢ ਸੌ ਤਿੱਕਰ ਆ ਗਿਆ, ਉਹ ਆਪਣੇ ਉਹਨੂੰ ਸ਼ੂਗਰ ਦਾ ਰੋਗੀ ਮੰਨ ਲੈਂਦਾ। ਪਰ ਮੈਂ ਦੇਖਾਂ ਨੈਚੁਰਲ health ਸਾਇੰਸ ਦੇ ਮੁਤਾਬਕ, ਜੋ ਐਨਵਾਇਰਮੈਂਟ ਦੇ ਮੁਤਾਬਕ ਦੋ ਸੌ ਤਿੱਕਰ ਸ਼ੂਗਰ ਦਾ ਲੈਵਲ ਪਹਿਲੀ ਗੱਲ ਨਾਰਮਲ ਆ।
ਰੋਟੀ ਖਾਣ ਤੋਂ ਬਾਅਦ?
ਬਿਲਕੁਲ ਬਿਲਕੁਲ।
ਜੇ ਰੋਟੀ ਖਾਣ ਤੋਂ
ਜੇ ਰੋਟੀ ਖਾਣ ਤੋਂ ਨਾ ਜੇ ਰੋਟੀ ਖਾਣ ਤੋਂ ਬਾਅਦ ਤੁਹਾਡਾ ਲੈਵਲ ਦੋ ਸੌ ਆ ਰਿਹਾ ਨਾ, ਤੁਸੀਂ ਉਹਨੂੰ ਸ਼ੂਗਰ ਨਾ ਸਮਝੋ।
ਅੱਛਾ।
ਹਾਂ, ਉਸ ਸਰੀਰ 'ਚ ਕੋਈ ਅਦਲਾਬ ਬਦਲਾਵ, ਉਹਨੂੰ ਆਪਾਂ ਬੈਲੈਂਸ ਕਰ ਸਕਦੇ ਹਾਂ। ਪਰ ਦੇਖੋ, ਸ਼ੂਗ ਜੇ ਦੋ ਸੌ ਤਿੱਕਰ ਸ਼ੂਗਰ ਆ ਕੇ ਫਿਰ ਅਸੀਂ ਸਲਾਹ ਕਿਹਦੀ ਲੈਂਦੇ ਆ? ਜਿਹੜਾ ਪੰਜ ਸਾਲ ਤੋਂ ਗੋਲੀਆਂ ਖਾ ਰਿਹਾ ਹੁੰਦਾ। ਜਦੋਂ ਇਹ ਸਲਾਹ ਲੈ ਲੈਂਦੇ ਆ ਤੇ ਉਹ ਕਹਿੰਦਾ ਘਬਰਾਈ ਨਾ, ਦੇਖ ਮੇਰੀ ਜੇਬ 'ਚ ਪੱਤਾ, ਮੈਂ ਵੀ ਖਾਣਾ, ਟੈਨਸ਼ਨ ਨਾ ਲੈ, ਕਿਹੜੀ ਗੱਲ ਆ, ਇਹ ਗੋਲੀ ਖਾ ਤੇ ਸ਼ੂਗਰ ਬੈਲੈਂਸ ਹੋ ਜੂ। ਫਿਰ ਉਹ ਨਾ ਦੇਖੋ ਉਹ ਉਹ ਬੈਲੈਂਸ ਕਰਨ ਵਾਲੇ ਪਾਸੇ ਹਟ ਜਾਂਦਾ, ਉਹ ਫਿਰ ਗੋਲੀ ਵੱਲ ਜਾ ਜਾਂਦਾ ਕਿ ਚਲੋ ਹੁਣ ਗੋਲੀ ਆਪਾਂ ਵੀ ਖਜੂਰ ਕਰ ਲੈਂਦੇ ਆ। ਪਰ ਮੈਂ ਇੱਕ ਚੀਜ਼ ਦੱਸ ਦਿੰਦਾ, ਨੁਕਸਾਨ ਸ਼ੂਗਰ ਨਹੀਂ ਕਰਦੀ, ਨੁਕਸਾਨ ਸ਼ੂਗਰ ਨਹੀਂ ਕਰਦੀ। ਉਸ ਸ਼ੂਗਰ ਨੂੰ ਲੈ ਕੇ ਖਾਧੀਆਂ ਹੋਈਆਂ ਦਵਾਈਆਂ, ਅਲੱਗ-ਅਲੱਗ ਐਕਸਪੈਰੀਮੈਂਟ, ਉਹ ਸਾਡਾ ਨੁਕਸਾਨ ਕਰਦੇ ਆ, ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਭਿਆਨਕ ਹੁੰਦੇ ਆ।
ਜ਼ਿਆਦਾ ਕਰਦੇ ਨੇ,
ਪਰ ਅੱਜ ਅਸੀਂ ਜਿਹੜੀ ਚੀਜ਼ ਲੈ ਕੇ ਆਏ ਆ, ਦੇਖੋ, ਜੇ ਮੈਂ ਗੱਲ ਕਰਾਂ ਉੱਨੀ ਸੌ ਅਠਾਨਵੇਂ ਨੜਿਨਵੇਂ ਦੀ, ਪਹਿਲੋਂ ਛਿਆਨਵੇਂ ਸਤਾਨਵੇਂ ਦੀ ਗੱਲ ਕਰਾਂ, ਦੋ ਹਜ਼ਾਰ ਤੋਂ ਪਹਿਲੇ ਗੱਲ, ਜ਼ਿਆਦਾ ਕਿਸੇ ਨੂੰ ਪਤਾ ਹੀ ਨਹੀਂ ਸੀ ਸ਼ੂਗਰ ਕੀ ਹੈ, ਬੀਪੀ, ਥਾਇਰਾਇਡ ਕੁਛ ਨਹੀਂ ਸੀ ਪਤਾ ਕਿਸੇ ਨੂੰ। ਪਰ ਅੱਜ ਬੱਚੇ ਬੱਚੇ ਨੂੰ ਵੀ ਪਤਾ ਕਿ ਇਨਸੂਲਿਨ ਇੰਨੇ ਯੂਨਿਟ ਲਾਉਣਾ ਪੈ ਰਿਹਾ, ਇੰਨਾ ਲੈਵਲ ਸ਼ੂਗਰ ਦਾ ਹੋ ਰਿਹਾ। ਕਿਉਂ? ਕਿਉਂਕਿ ਉਹ ਇੱਕ ਇਹ ਆਮ ਨਾਰਮਲ ਇਹਨੂੰ ਕਾਮਨ ਮੰਨ ਲਿਆ ਤਾਂ ਫਿਰ ਕਿਹੜੀ ਸ਼ੂਗਰ ਕਿਹੜੀ ਹੈ। ਪਰ ਫਿਰ ਉਹ ਜਿਵੇਂ ਡਾਕਟਰ ਸਾਹਿਬ ਨੇ ਬੋਲਿਆ, ਸ਼ੂਗਰ ਕੋਈ ਵੀ ਰੋਗ ਨਹੀਂ ਆ, ਇਹਨੂੰ ਆਪਾਂ ਬੈਲੈਂਸ ਕਰ ਸਕਦੇ ਆ। ਪਰ ਜੇ ਤੁਸੀਂ ਕਹੋ ਕਿ ਸ਼ੂਗਰ ਜੜੋਂ ਖਤਮ ਕਰਨੀ ਆ, ਜੜੋਂ ਖਤਮ ਕਰਨ ਦਾ ਮਤਲਬ ਕਿ ਬੰਦਾ ਖਤਮ ਕਰਤਾ।
ਅਸੀਂ ਸ਼ੂਗਰ, ਮੰਨ ਲਓ ਮੇਰੇ ਪੈਰ ਤੇ ਕੋਈ ਚੀਜ਼ ਚੜ ਰਹੀ ਹੈ, ਮੇਰੇ ਪੈਰ ਤੇ ਕੋਈ ਚੀਜ਼ ਵੀ ਚੜ ਰਹੀ ਆ, ਉਹਦਾ ਸਿਗਨਲ ਮੈਨੂੰ ਸ਼ੂਗਰ ਨੇ ਹੀ ਦੇਣਾ ਕਿ ਤੇਰੇ ਪੈਰ ਤੇ ਕੁਛ ਆ ਰਿਹਾ, ਤੂੰ ਇਹਨੂੰ ਕੰਟਰੋਲ ਕਰ ਲਾ, ਤੂੰ ਇਹਨੂੰ ਬੈਲੈਂਸ ਕਰ ਲੈ, ਇਹਨੂੰ ਇਹਨੂੰ ਪਾਸੇ ਕਰ ਲਾ।
ਹੂੰ ਓਕੇ।
ਤੇ ਜੇ ਮੇਰੀ ਸ਼ੂਗਰ ਹੀ ਘੱਟ ਹੋਵੇਗੀ, ਜੇ ਸ਼ੂਗਰ ਹੀ ਖਤਮ ਹੋ ਜਾਏਗੀ, ਤੇ ਮੇਰਾ ਸਰੀਰ, ਤੁਸੀਂ ਦੇਖਿਆ ਹੋਣਾ ਫਰੂਕੀ ਸਾਹਿਬ, ਜਦੋਂ ਸ਼ੂਗਰ ਵਧੀ ਆ, ਵਧੀ ਦੇ ਆਪਾਂ ਸੌ ਹੱਲ ਕਰ ਲੈਂਦੇ ਆ, ਪਰ ਜਦੋਂ ਸ਼ੂਗਰ ਘਟ ਜਾਂਦੀ ਬੰਦਾ ਡੈੱਡ ਹੋ ਜਾਂਦਾ, ਉਹਨੂੰ ਕੋਈ ਪਤਾ ਹੀ ਨਹੀਂ ਲੱਗਦਾ, ਉਹ ਸੁੱਤਾ ਹੀ ਰਹਿ ਜਾਂਦਾ।
ਸੁੱਤਾ ਹੀ ਰਹਿ ਜਾਂਦਾ।
ਸੋ ਇਹਦੇ ਨਾਲ ਵੀ ਅਟੈਕ ਆ ਜਾਂਦੇ, ਬੰਦੇ ਦੀ ਡੈਥ ਵੀ ਹੋ ਜਾਂਦੀ ਹੈ। ਤੇ ਇਸ ਲਈ ਜਿਹੜੀ ਅੱਜ ਆਪਾਂ ਆਪਾਂ ਜਿਹੜਾ ਫਾਰਮੂਲਾ ਲੈ ਕੇ ਆਏ ਆ, ਕੁਦਰਤੀ ਢਾਂਚੇ ਕੁਦਰਤੀ ਤਰੀਕੇ ਚ ਲੈ ਕੇ ਆਏ ਆ, ਜਿਹੜਾ ਇਹਨਾਂ ਚੀਜ਼ਾਂ ਨੂੰ ਵਰਤੂਗਾ, ਆਪਾਂ ਉਹਦਾ ਸ਼ੂਗਰ ਬੈਲੈਂਸ ਵੀ ਕਰਾਂਗੇ।
ਖੈਰ, ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਜ਼ਰੀਏ ਦੱਸਾਂਗੇ ਕਿ ਆਖਰ ਘਰੇਲੂ ਨੁਸਖਿਆਂ ਦੇ ਨਾਲ ਕਿਵੇਂ ਘਰ ਦੇ ਵਿੱਚ ਹੀ ਸ਼ੂਗਰ ਨੂੰ ਠੀਕ ਕੀਤਾ ਜਾ ਸਕਦਾ। ਜਿਹੜੇ ਲੋਕ ਗੋਲੀਆਂ ਖਾ ਕੇ ਸ਼ੂਗਰ ਦੀਆਂ ਅੱਕ ਚੁੱਕੇ ਨੇ, ਤਾਂ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਜ਼ਰੀਏ ਸ਼ੂਗਰ ਦਾ ਘਰੇਲੂ ਇਲਾਜ ਵੀ ਦੱਸਾਂਗੇ।